ਇੱਧਰ ਭਾਜੀ।
ਬੋਲ ਸਤ ਬਾਬਾ ਕਾਲੂ ਜੀ ਮਹਾਰਾਜ ਕੀ ਜੈ। ਸੱਚੇ ਦਰਬਾਰ ਕੀ ਜੈ। ਸਮੂਹ ਨਗਰ ਨਿਵਾਸੀ ਸਾਧ ਸੰਗਤ ਨੂੰ ਸਿਮਰ ਬੇਨਤੀ ਹੈ ਕਿ ਅੱਜ ਸ਼੍ਰੀ ਸਤ ਬਾਬਾ ਕਾਲੂ ਜੀ ਦੇ ਦਰਬਾਰ ਦੇ ਵਿੱਚ ਸਾਲਾਨਾ ਜਾਗਰਣ ਮਾਂ ਭਗਵਤੀ ਜੀ ਦਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਇਲਾਕੇ ਦੇ ਮਸ਼ਹੂਰ ਕਲਾਕਾਰ ਪਹੁੰਚ ਰਹੇ ਨੇ, ਜਿਨ੍ਹਾਂ ਦੇ ਵਿੱਚ ਲੱਕੀ ਭਗਤ ਜੀ ਜੋ ਇਸ ਜਾਗਰਣ ਦਾ ਆਗਾਜ਼ ਕਰਨਗੇ। ਉਹਨਾਂ ਤੋਂ ਬਾਅਦ ਗਿੱਲ ਸਿਸਟਰ ਸਾਡੇ ਦਰਮਿਆਨ ਪਹੁੰਚ ਰਹੇ ਨੇ ਤੇ ਅੰਤਮ ਕਲਾਕਾਰ ਹੋਣਗੇ ਅਜੇ ਮਾਹੀ ਜੀ। ਸੋ ਇਹ ਸਾਰੇ ਕਲਾਕਾਰ ਆਪ ਸਭ ਨੂੰ ਆਪਣੇ ਭਜਨਾਂ ਦੇ ਨਾਲ ਮੰਤਰ ਮੁਗਧ ਕਰਨਗੇ। ਸੋ ਮੈਂ ਇੱਕ ਵਾਰ ਫਿਰ ਬੇਨਤੀ ਕਰਦੇ ਹਾਂ ਸਮੂਹ ਨਗਰ ਨਿਵਾਸੀ ਸਾਧ ਸੰਗਤ ਨੂੰ ਕਿ ਉਹ ਅੱਜ ਠੀਕ 9 ਵਜੇ ਸਤ ਬਾਬਾ ਕਾਲੂ ਦੇ ਦਰਬਾਰ ਦੇ ਵਿੱਚ ਇਸ ਜਾਗਰਣ ਦੇ ਖੂਬ ਆਨੰਦ ਮਾਣਨ ਦੇ ਲਈ ਮਹਾਰਾਜ ਦੇ ਮਹਾਮਾਈ ਦੀਆਂ ਭੇਟਾਂ ਦਾ ਜੋ ਗੁਣਗਾਨ ਰਾਗੀਆਂ ਵੱਲੋਂ ਕੀਤਾ ਜਾਣਾ, ਉਹਨਾਂ ਨੂੰ ਸਰਵਣ ਕਰਨ ਲਈ ਪਹੁੰਚੋਗੇ। ਬਹੁਤ ਬਹੁਤ ਮਿਹਰਬਾਨੀ, thank you. ਬੋਲ ਸਤ ਬਾਬਾ ਕਾਲੂ ਜੀ ਮਹਾਰਾਜ ਕੀ ਜੈ। ਠੀਕ ਹੈ ਜੀ, ਇੰਨਾ
ਸਾਲ ਦੀ ਤਰ੍ਹਾਂ ਬਾਬਾ ਕਾਲੂ ਦੀ ਜਗ੍ਹਾ ਤੇ ਮਹਾਮਾਈ ਦਾ ਜਾਗਰਣ ਅੱਜ ਸ਼ਾਮ ਨੂੰ ਤਕਰੀਬਨ 9 ਵਜੇ ਸ਼ੁਰੂ ਕੀਤਾ ਜਾਣਾ ਹੈ। ਇਹ ਹਮੇਸ਼ਾ ਹੀ ਇੱਕ ਪ੍ਰਬੰਧਕ ਕਮੇਟੀ ਇਸ ਪ੍ਰੋਗਰਾਮ ਦਾ ਉਚੇਚੇ ਤੌਰ ਤੇ ਪ੍ਰਬੰਧ ਕਰਦੀ ਹੈ ਤੇ ਆਲੇ ਦੁਆਲੇ ਦੇ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਹੈ ਕਿ ਇਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸ਼ਾਮਲ ਹੋ ਕੇ ਲਾਭ ਉਠਾਉਣ। ਪ੍ਰਬੰਧਕ ਕਮੇਟੀ ਦਾ ਵੀ ਮੈਂ ਬੜਾ ਸ਼ੁਕਰਗੁਜ਼ਾਰ ਹਾਂ, ਕਿਉਂਕਿ ਹਰ ਸਾਲ ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ ਹੈ, ਲੋਕਾਂ ਨੂੰ ਇਸ ਧਾਰਮਿਕ ਸਥਾਨ ਦੇ ਨਾਲ ਜੋੜਿਆ ਜਾਂਦਾ ਹੈ। ਮਹਾਮਾਈ ਦੇ ਗੁਣਗਾਨ ਗਾਏ ਜਾਂਦੇ ਹਨ, ਸੁਣਾਏ ਜਾਂਦੇ ਹਨ ਤੇ ਉਹਨਾਂ ਤੇ ਅਮਲ ਕਰਨ ਦੀ ਵੀ ਪ੍ਰੇਰਣਾ ਮਿਲਦੀ ਹੈ। ਬਹੁਤ ਬਹੁਤ ਮੈਂ ਧੰਨਵਾਦੀ ਹਾਂ ਪ੍ਰਬੰਧਕ ਕਮੇਟੀ ਦਾ ਇਸ ਪ੍ਰੋਗਰਾਮ ਨੂੰ ਉਚੇਚੇ ਤੌਰ ਤੇ ਸਫਲ ਬਣਾਉਣ ਲਈ।
ਬੋਲ ਸਤ ਬਾਬਾ ਕਾਲੂ ਜੀ ਮਹਾਰਾਜ ਕੀ ਜੈ।